ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਰੋਜ਼ ਨਵੀਂ ਚਰਚਾ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਮੇਰੇ ਚੈਨਲ ਦਾ ਨਾਂ ਜਿਹੜਾ ਸੀ ਪਹਿਲਾਂ ਕੁਛ ਹੋਰ ਸੀਗਾ, ਸਿਲਾਈ ਕਢਾਈ ਰੱਖਿਆ ਸੀ ਮੈਂ, ਤੇ ਉਹ ਚੈਨਲ ਤੇ ਨਾ ਮੈਨੂੰ ਕੋਈ ਜ਼ਿਆਦਾ ਰਿਸਪਾਂਸ ਮਿਲਿਆ ਨਹੀਂਗਾ, ਤੇ ਮੈਂ ਫਿਰ ਆਪਣੇ ਚੈਨਲ ਦਾ ਜੀ ਨਾਮ ਜਿਹੜਾ ਉਹ ਕਰ ਲਿਆ ਚੇਂਜ। ਤੇ ਮੈਂ ਹੁਣ ਇਸ ਆਪਣੇ ਚੈਨਲ ਦਾ ਨਾਂ ਰੱਖ ਲਿਆ ਕਿ ਰੋਜ਼ ਨਵੀਂ ਚਰਚਾ। ਰੋਜ਼ ਨਵੀਂ ਚਰਚਾ ਦਾ ਮਤਲਬ ਦੇਖੋ ਜੀ, ਕੋਈ ਕਹਾਣੀ, ਕੋਈ ਸਟੋਰੀ ਜਾਂ ਕੋਈ ਰਿਸ਼ਤੇਦਾਰੀ ਜਾਂ ਕਿਸੇ ਵੀ ਤਰ੍ਹਾਂ ਦੀ ਦੇਖੋ ਚਰਚਾ ਤਾਂ ਚਰਚਾ ਹੀ ਹੁੰਦੀ ਹੈ ਜੀ। ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਚਰਚਾ ਹੀ ਹੁੰਦੀ ਹੈ, ਉਹਨੂੰ ਆਪਾਂ ਚਰਚਾ ਹੀ ਕਹਿ ਦਿੰਦੇ ਹਾਂ। ਤੇ ਚਲੋ ਜੀ, ਮੈਂ ਹੁਣ ਤੁਹਾਨੂੰ ਦੱਸਦੀ ਹਾਂ ਵੀ ਅੱਜ ਆਪਾਂ ਜਿਹਦੇ ਤੇ ਚਰਚਾ ਕਰਨੀ ਹੈ ਉਹ ਇੱਕ ਬੇਟੀ ਦੇ ਉੱਤੇ ਚਰਚਾ ਕਰਨੀ ਹੈ ਕਿ ਆਪਣੀ ਬੇਟੀ ਜਿਹੜੀ ਹੈ ਉਹ ਅੱਗੇ ਜਾ ਕੇ ਉਹਦੀ ਜ਼ਿੰਦਗੀ ਜਿਹੜੀ ਹੈ ਆਪਾਂ ਕਿਸ ਤਰ੍ਹਾਂ ਸਵਾਰਨੀ ਹੈ ਤੇ ਕੀ ਉਹਨੇ ਰੋਲ ਨਿਭਾਉਣਾ ਹੈ, ਆਪਾਂ ਉਹਦੇ ਉੱਤੇ ਅੱਜ ਚਰਚਾ ਕਰਨ ਵਾਲੇ ਹਾਂ। ਛੋਟੀ ਜਿਹੀ ਸਟੋਰੀ ਬਣਾਵਾਂਗੇ ਆਪਾਂ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ। ਤੇ ਆਪਾਂ ਬੇਟੀ ਤੋਂ ਸਟਾਰਟ ਕਰਦੇ ਹਾਂ ਵੀ ਬੇਟੀਆਂ ਜਿਹੜੀਆਂ ਨੇ ਉਹ ਰੱਬ ਦੀ ਰਹਿਮਤ ਹੁੰਦੀਆਂ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਬੇਟੀਆਂ ਨੂੰ ਬਹੁਤ ਜ਼ਿਆਦਾ ਪਿਆਰ ਦੇਣਾ ਚਾਹੀਦਾ ਹੈ, ਕਿਉਂਕਿ ਅੱਗੇ ਸਹੁਰਿਆਂ 'ਤੇ ਜਾ ਕੇ ਉਹਦੇ ਸਿਰ 'ਤੇ ਜ਼ਿੰਮੇਵਾਰੀਆਂ ਇੰਨੀਆਂ ਜ਼ਿਆਦੀਆਂ ਹੁੰਦੀਆਂ ਨੇ ਕਿ ਉਹਨੂੰ ਮਾਂ ਪਿਓ ਵਾਲਾ ਪਿਆਰ ਤਾਂ ਜਿਹੜਾ ਉਹ ਮਿਲਦਾ ਨਹੀਂ ਹੈ। ਤੇ ਜਦੋਂ ਉਹਨੂੰ ਮਾਂ ਪਿਓ ਵਾਲਾ ਪਿਆਰ ਨਹੀਂ ਮਿਲਦਾ ਹੈ ਤੇ ਸਹੁਰੇ ਜਾ ਕੇ ਫਿਰ ਕਦੇ-ਕਦੇ ਉਹ ਆਪਣੇ ਪੇਕਿਆਂ ਦੇ ਪਿਆਰ ਨੂੰ ਯਾਦ ਕਰਕੇ ਵੀ ਮਤਲਬ ਕਿ ਖੁਸ਼ ਹੋ ਜਾਂਦੀ ਹੈ ਕਿ ਚਲੋ ਕੋਈ ਗੱਲ ਨਹੀਂ ਜੀ, ਇੱਥੇ ਨਹੀਂ ਤੇ ਮੇਰੇ ਮਾਂ ਪਿਓ ਤਾਂ ਮੈਨੂੰ ਪਿਆਰ ਦੇ ਹੀ ਰਹੇ ਨੇ ਨਾ। ਤੇ ਇਸ ਕਰਕੇ ਆਪਾਂ ਨੂੰ ਬੇਟੀਆਂ ਨੂੰ ਪਿਆਰ ਬਹੁਤ ਦੇਣਾ ਚਾਹੀਦਾ ਹੈ। ਤੇ ਬੇਟੀਆਂ ਨੂੰ ਪਿਆਰ ਬਹੁਤ ਦੇਣਾ ਚਾਹੀਦਾ ਹੈ ਔਰ ਬੇਟੀਆਂ ਨੂੰ ਇੱਕ ਚੀਜ਼ ਜਿਹੜੀ ਹੈ ਕਿ ਮਾਵਾਂ ਅਕਲ ਦਿੰਦੀਆਂ ਨੇ, ਉਹ ਵੀ ਦੇਣੀ ਬਹੁਤ ਜ਼ਰੂਰੀ ਹੈ ਆਪਾਂ ਨੂੰ। ਉਹ ਇਸ ਕਰਕੇ ਕਿ ਗੱਲ ਆ ਜਾਂਦੀ ਹੈ ਇੱਕ ਨੂੰਹ ਦੇ ਉੱਤੇ। ਤੇ ਇੱਕ ਨੂੰਹ ਜਿਹੜੀ ਹੈ ਉਹ ਦੇਖੋ ਜੀ ਆਪਣੀ ਬੇਟੀ ਹੈ, ਤੇ ਜਦੋਂ ਦੂਜੇ ਘਰੇ ਚਲੀ ਗਈ ਤੇ ਉਹ ਨੂੰਹ ਬਣ ਗਈ। ਤੇ ਆਪਾਂ ਕਹਿੰਦੇ ਹਾਂ ਵੀ ਸਾਡੀ ਨੂੰਹ ਬਹੁਤ ਖਰਾਬ ਹੈ, ਸਾਰੇ ਕਹਿੰਦੇ ਨੇ। ਖੈਰ ਮੇਰੀ ਤਾਂ ਹਜੇ ਨੂੰਹ ਆਈ ਨਹੀਂ ਹੈ। <laughs> ਜੇ ਚਲੋ ਜਦੋਂ ਆਵੇ ਪਰਮਾਤਮਾ ਬਈ ਵਧੀਆ ਵਧੀਆ ਹੀ ਹੋਵੇ, ਸਾਰਿਆਂ ਦੀਆਂ ਨੂੰਹਾਂ ਵਧੀਆ ਹੀ ਹੋਣ। ਪਰ ਅਸੀਂ ਕਹਿੰਦੇ ਹਾਂ ਵੀ ਨੂੰਹ ਸਾਡੀ ਖਰਾਬ ਹੈ। ਨਹੀਂ, ਮੈਂ ਇਹ ਚੀਜ਼ ਨਹੀਂ ਮੰਨਦੀ ਵੀ ਸਾਡੀ ਨੂੰਹ ਖਰਾਬ ਹੈ, ਸਾਡੀ ਬੇਟੀ ਖਰਾਬ ਹੈ। ਤੇ ਤੁਸੀਂ ਸਾਰਿਆਂ ਨੇ ਹੱਸਣਾ ਵੀ ਨਹੀਂ ਜੀ, ਸਾਡੀ ਬੇਟੀ ਤਾਂ ਖਰਾਬ ਨਹੀਂ ਹੋ ਸਕਦੀ, ਪਰ ਨਹੀਂ, ਸਾਡੀ ਬੇਟੀ ਹੀ ਖਰਾਬ ਹੁੰਦੀ ਹੈ, ਕਿਉਂਕਿ ਸਾਡੀ ਬੇਟੀ ਹੀ ਅੱਗੇ ਜਾ ਕੇ ਨੂੰਹ ਬਣਦੀ ਹੈ। ਤੇ ਅਸੀਂ ਆਪਣੀ ਬੇਟੀ ਨੂੰ ਅਗਰ ਇਹ ਕਹੀਏ ਕਿ ਬੇਟਾ ਜੀ ਹੁਣ ਤੁਹਾਡਾ ਘਰ ਉਹ ਹੈ, ਉਹ ਤੇਰੇ ਮਾਂ ਬਾਪ ਹੈ ਸਾਰੀ ਜ਼ਿੰਦਗੀ ਵਾਸਤੇ। ਤੇ ਤੁਸੀਂ ਜਿਸ ਤਰ੍ਹਾਂ ਸਾਨੂੰ ਇੱਜ਼ਤ ਦੇ ਰਹੇ ਹੋ, ਜਿਸ ਤਰ੍ਹਾਂ ਤੁਸੀਂ ਸਾਡੀ ਕਦਰ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਸਾਡੀ ਰਿਸਪੈਕਟ ਕਰ ਰਹੇ ਹੋ, ਜਿਵੇਂ ਸਾਡੀ ਤੁਸੀਂ ਦੇਖਭਾਲ ਕਰ ਰਹੇ ਹੋ, ਤੁਸੀਂ ਆਪਣੇ ਸੱਸ ਸਹੁਰੇ ਦੀ ਤੇ ਉਸ ਪਰਿਵਾਰ ਦੀ ਉਨੀ ਹੀ ਦੇਖਭਾਲ ਕਰਨੀ ਹੈ ਔਰ ਇੰਨੀ ਹੀ ਪਿਆਰ ਦੇ ਨਾਲ ਕਰਨੀ ਹੈ ਤੇ ਇੰਨੇ ਹੀ ਪਿਆਰ ਦੇ ਨਾਲ ਉਹਨਾਂ ਦਾ ਕਹਿਣਾ ਮੰਨਣਾ ਹੈ। ਤੇ ਜੇ ਉਹ ਤੁਹਾਨੂੰ ਡਾਂਟ ਵੀ ਦਿੰਦੇ ਨੇ, ਝਿੜਕ ਵੀ ਦਿੰਦੇ ਨੇ, ਤੇ ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਕਿਸੇ ਗੱਲ ਦਾ ਕੋਈ ਵੀ ਬੁਰਾ ਨਹੀਂ ਮੰਨਣਾ। ਤੁਸੀਂ ਇਹ ਸੋਚੋ ਕਿ ਇਹ ਤੇਰੇ ਦੂਜੇ ਮਾਂ-ਬਾਪ ਨੇ, ਜਿਨ੍ਹਾਂ ਨੇ ਅੰਤ ਤੀਕਰ ਤੇਰਾ ਸਾਥ ਤੇਰੇ ਨਾਲ ਰਹਿਣਾ ਹੈ, ਹਰ ਚੌਵੀ ਘੰਟੇ ਤੇਰੇ ਨਾਲ ਰਹਿਣਾ ਉਹਨਾਂ ਨੇ ਤੇ ਤੂੰ ਚੌਵੀ ਘੰਟੇ ਉਹਨਾਂ ਦੇ ਨਾਲ ਰਹਿਣਾ। ਤੇ ਉਹ ਜੇ ਕਿਸੇ ਵੇਲੇ ਝਿੜਕ ਵੀ ਦਿੰਦੇ ਨੇ ਤੇ ਕੋਈ ਗੱਲ ਨਹੀਂ, ਤੇ ਆਪਣੀਆਂ ਜਿਹੜੀਆਂ ਗੱਲਾਂ ਨੇ, ਠੀਕ ਹੈ, ਕੁਛ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਧੀ ਨੂੰ ਕਹੋ ਕਿ ਨਹੀਂ ਬੇਟਾ ਜੀ, ਤੁਸੀਂ ਆਪਣੇ ਤੱਕ ਹੀ ਰੱਖੋ, ਤੇ ਟਾਈਮ ਆਉਣ 'ਤੇ ਉਹ ਜਿਹੜੀਆਂ ਚੀਜ਼ਾਂ ਨੇ ਆਪਣੇ ਆਪ ਠੀਕ ਹੋ ਜਾਂਦੀਆਂ ਨੇ। ਕਿ ਹਰ ਗੱਲ ਛੋਟੀ ਛੋਟੀ ਜਿਹੜੀ ਗੱਲ ਹੈ ਉਹ ਪੇਕਿਆਂ 'ਤੇ ਆ ਕੇ ਤੁਸੀਂ ਨਾ ਦੱਸੋ। ਤੇ ਕਿਉਂਕਿ ਜਦੋਂ ਫਿਰ ਪੇਕਿਆਂ ਨੂੰ ਧੀ ਆ ਕੇ ਦੱਸਦੀ ਹੈ ਤੇ ਪੇਕਿਆਂ ਨੂੰ ਲੱਗਦਾ ਹੈ ਵੀ ਪਤਾ ਨਹੀਂ ਸਾਡੀ ਧੀ ਕਿੱਡੀ ਉਹ ਔਖੀ ਹੈ। ਤੇ ਕਦੀ ਕਦੀ ਤਾਂ ਦੇਖੋ ਜਿਹੜੀ ਸਿਆਣੀ ਮਾਂ ਜਾਂ ਮਾਂ ਬਾਪ ਜੋ ਵੀ ਹੈ, ਉਹ ਮਤਲਬ ਕਿ ਸਮਝਾਉਂਦੇ ਨੇ ਕਿ ਨਹੀਂ ਬੇਟਾ ਜੀ, ਕੋਈ ਨਹੀਂ, ਟਾਈਮ ਪੈਣ 'ਤੇ ਹੌਲੀ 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 ਜਿਹੜੀਆਂ ਨੇ ਸਾਰੀਆਂ ਗੱਲਾਂ, ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਨੇ, ਕੋਈ ਨਹੀਂ, ਤੁਸੀਂ ਥੋੜ੍ਹਾ ਸਬਰ ਰੱਖੋ, ਤੁਸੀਂ ਥੋੜ੍ਹਾ ਸਿਆਣਪ ਤੋਂ ਕੰਮ ਲਵੋ। ਤੇ ਉੱਥੇ ਤਾਂ ਫਿਰ ਜੇ ਦੇਖੋ ਜੀ ਸਾਰੀਆਂ ਚੀਜ਼ਾਂ ਠੀਕ ਹੌਲੀ ਹੌਲੀ ਹੋਣ ਲੱਗ ਜਾਂਦੀਆਂ ਨੇ, ਕਿਉਂਕਿ ਪਹਿਲੇ ਦਿਨ ਜਿੱਦਣ ਆਪਣੀ ਨੂੰਹ ਘਰੇ ਆਉਂਦੀ ਹੈ ਤੇ ਉਹਨੂੰ ਦੇਖੋ ਆਪਣੇ ਪਰਿਵਾਰ ਦਾ ਕੁਛ ਵੀ ਪਤਾ ਨਹੀਂ ਹੁੰਦਾ, ਤੇ ਉਹਨੂੰ ਵੀ ਆਪਣੇ ਪਰਿਵਾਰ ਦੇ ਵਿੱਚ ਢਲਣ ਵਾਸਤੇ ਟਾਈਮ ਲੱਗਦਾ, ਕਿਉਂਕਿ ਹੁਣ ਅਠਾਰਾਂ ਵੀਹ ਸਾਲ ਆਪਣੇ ਪੇਕਿਆਂ 'ਤੇ ਰਹਿ ਕੇ ਆਈ ਏ ਤੇ ਉਹਨੂੰ ਉੱਥੋਂ ਦਾ ਰਹਿਣ ਸਹਿਣ, ਆਦਤਾਂ, ਉਹ ਸਾਰਾ ਕੁਛ ਉਹਨੂੰ ਹੁਣ ਇੱਕਦਮ ਇੱਕ ਦਿਨ ਦੇ ਵਿੱਚ ਜਾਂ ਦਸਾਂ ਦਿਨਾਂ ਦੇ ਵਿੱਚ ਉਹਨੂੰ ਚੇਂਜ ਕਰਨਾ ਬਹੁਤ ਔਖਾ, ਕਿਉਂਕਿ ਪਹਿਲਾਂ ਤਾਂ ਉਹਦਾ ਦਿਲ ਨਹੀਂ ਲੱਗਦਾ ਆਪਣੇ ਘਰੇ ਆ ਕੇ, ਫਿਰ ਉਹਨੂੰ ਹੌਲੀ ਹੌਲੀ ਕਦੀ ਉਹਦਾ ਖਾਣਾ ਜਿਹੜਾ ਏ ਉਹ ਉਹਨੂੰ ਆਪਣੇ ਘਰ ਚੰਗਾ ਨਹੀਂ ਲੱਗਦਾ, ਕਿਉਂਕਿ ਹਰ ਇੱਕ ਘਰ ਦੇ ਵਿੱਚ ਦੇਖੋ ਖਾਣਾ ਇੱਕੋ ਹੀ ਹੁੰਦਾ, ਪਰ ਥੋੜ੍ਹਾ ਜਿਹਾ ਤਰੀਕਾ ਸਾਰਿਆਂ ਦਾ ਚੇਂਜ ਹੋ ਜਾਂਦਾ, ਬਣਾਉਣ ਦਾ ਤਰੀਕਾ ਚੇਂਜ ਹੋ ਜਾਂਦਾ, ਜਿਹਦੇ ਕਰਕੇ ਇੱਕ ਧੀ ਨੂੰ ਐਡਜਸਟ ਕਰਨਾ, ਇੱਕ ਨੂੰਹ ਨੂੰ ਐਡਜਸਟ ਕਰਨਾ ਬਹੁਤ ਹੀ ਔਖਾ ਹੁੰਦਾ ਹੈ। ਤੇ ਜਿਹੜੇ ਤਾਂ ਐਡਜਸਟ ਕਰ ਲੈਂਦੇ ਨੇ, ਮਾਂ ਬਾਪ ਵੀ ਕਹਿੰਦੇ ਨੇ, ਤੇ ਉਹਨਾਂ ਦੀ ਜ਼ਿੰਦਗੀ ਕਿਤੇ ਨਾ ਕਿਤੇ ਫਿਰ ਸਫਲ ਵੀ ਹੋ ਜਾਂਦੀ ਹੈ ਤੇ ਠੀਕ ਵੀ ਹੋ ਜਾਂਦੀ ਤੇ ਪਿਆਰ ਵੀ ਬਣਿਆ ਰਹਿੰਦਾ। ਤੇ ਕਦੀ ਕਦੀ ਕਿਹੜੇ ਮਤਲਬ ਕਿ ਆਪਣੀ ਧੀ ਨੂੰ ਕਹਿ ਦਿੰਦੇ ਆ ਕਿ ਕੋਈ ਨਹੀਂ, ਵੇਖ ਲਾਂਗੇ ਅਸੀਂ, ਉਹਨਾਂ ਦੀ ਕੀ ਮਜਾਲ ਵੀ ਤੈਨੂੰ ਇਸ ਤਰ੍ਹਾਂ ਬੋਲਣ, ਹੈਗੇ ਆ ਤੇਰੇ ਪਿੱਛੇ ਅਸੀਂ ਖੜ੍ਹੇ ਹਾਂ, ਦੇ ਉਹਨਾਂ ਨੂੰ ਅੱਗੋਂ ਕਰਾਰਾ ਜਵਾਬ। ਕੋਈ ਗੱਲ ਨਹੀਂ, ਕੋਈ ਜ਼ਰੂਰਤ ਨਹੀਂ ਬੁੱਢੇ ਬੁੱਢੀ ਦੀ ਰੋਟੀ ਪਕਾਉਣ ਦੀ, ਕੋਈ ਜ਼ਰੂਰਤ ਨਹੀਂ ਹੈ ਤੈਨੂੰ ਆਪਦੇ ਨਨਾਣ ਦਿਓਰ ਦੀਆਂ ਰੋਟੀਆਂ ਪਕਾਉਣ ਦੀ, ਆਪਦਾ ਵੱਖਰੇ ਹੋਵੋ ਤੇ ਆਪਦੀਆਂ ਦੋ ਟਿੱਕੀਆਂ ਪਕਾਓ ਤੇ ਆਪਦੇ ਮੌਜ ਕਰੋ। ਇਹੋ ਜਿਹੀ ਸਿੱਖਿਆ ਵੀ ਆਉਂਦੀ ਹੈ। ਮਤਲਬ ਹੋ ਸਕਦਾ ਵੀ ਕਿਸੇ ਨੂੰ ਮੇਰੀ ਕਹਾਣੀ ਬੁਰੀ ਵੀ ਲੱਗ ਜੇ, ਪਰ ਇਹ ਚੀਜ਼ਾਂ ਵੀ ਆ ਜਾਂਦੀਆਂ ਨੇ। ਕਦੇ ਕਦੇ ਆਕੜ ਦੇ ਵਿੱਚ ਅਸੀਂ ਆਪਣੀ ਆਪ ਹੀ ਆਪਣੀ ਧੀ ਨੂੰ ਅਸੀਂ ਗਲਤ ਮੱਤ ਦੇ ਦਿੰਦੇ ਹਾਂ। ਅਤੇ ਫਿਰ ਜਦੋਂ ਉਹੀ ਗੱਲ ਹੈ ਕਿ ਫਿਰ ਆ ਗਈ ਗੱਲ ਵੀ ਸਾਡੀ ਨੂੰਹ ਖਰਾਬ ਹੈ, ਅਤੇ ਫਿਰ ਖਰਾਬ ਤਾਂ ਨਾ ਤਾਂ ਨੂੰਹ ਖਰਾਬ ਹੈ ਅਤੇ ਨਾ ਸੱਸ ਖਰਾਬ ਹੈ। ਦੇਖੋ, ਖਰਾਬ ਧੀ ਹੈ ਅਤੇ ਖਰਾਬ ਹੀ ਧੀ ਦੇ ਮਾਪੇ ਨੇ, ਜਿਹੜੇ ਆਪਣੀ ਧੀ ਨੂੰ ਇਸ ਤਰ੍ਹਾਂ ਦੀ ਗੱਲ ਕਹਿ ਦਿੰਦੇ ਨੇ। ਕੋਈ ਗੱਲ ਹੋਈ ਅਤੇ ਚਲੋ ਜੀ, ਆ ਗਏ ਪੇਕੇ, ਆ ਕੇ ਬੈਠ ਗਏ, ਉਹ ਗੱਲ ਬਹੁਤ ਹੀ ਗਲਤ ਹੁੰਦੀ ਹੈ। ਉਹ ਫਿਰ ਆ ਕੇ ਦੇਖੋ, ਜਦੋਂ ਪੇਕੇ ਘਰ ਆ ਕੇ ਬੇਟੀ ਬੈਠਦੀ ਹੈ ਅਤੇ ਫਿਰ ਉਹ ਕਿਤੇ ਨਾ ਕਿਤੇ ਉਸ ਘਰ ਦੀ ਜਿਹੜੀ ਨੂੰਹ ਹੈ ਉਹ ਵੀ ਦੁਖੀ ਹੋ ਜਾਂਦੀ ਹੈ ਵੀ ਹੁਣ ਇਹ ਪਤਾ ਨਹੀਂ ਕਦੋਂ ਜਾਏਗੀ। ਫਿਰ ਮਾਂ ਬਾਪ ਨੂੰ ਲੱਗਦਾ ਵੀ ਜੀ ਸਾਡੀ ਧੀ ਤਾਂ ਦੁਖੀ ਹੋ ਗਈ, ਔਖੀ ਹੋ ਕੇ ਸਾਡੇ ਘਰ ਆ ਕੇ ਬੈਠ ਗਈ ਹੈ, ਅਤੇ ਸਾਡੀ ਨੂੰਹ ਨੂੰ ਚੰਗਾ ਨਹੀਂ ਲੱਗਦਾ, ਸਾਡੀ ਧੀ ਔਖੀ ਹੈ। ਅਤੇ ਇਸ ਕਰਕੇ ਦੇਖੋ, ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਜਿਹੜੇ ਨੇ ਉਹ ਆਉਂਦੇ ਹੀ ਆਉਂਦੇ ਨੇ, ਅਤੇ ਉਹਨਾਂ ਨੂੰ ਆਪਾਂ ਜਿਵੇਂ ਸਿਆਣਪ ਦੇ ਨਾਲ, ਆਪਾਂ ਸਮਝਦਾਰੀ ਦੇ ਨਾਲ ਆਪਾਂ ਉਹਨਾਂ ਉਤਾਰ ਚੜ੍ਹਾਅ ਨੂੰ ਪਾਰ ਕਰਕੇ ਅਤੇ ਆਪਾਂ ਜ਼ਿੰਦਗੀ ਦੇ ਹਰ ਇੱਕ ਮਕਸਦ 'ਤੇ ਆਪਾਂ ਕਾਮਯਾਬ ਹੋ ਜਾਂਦੇ ਹਾਂ। ਆਪਣੀ ਘਰ ਗ੍ਰਸਤੀ, ਆਪਣੇ ਬੱਚੇ ਹੋ ਜਾਂਦੇ ਨੇ ਅਤੇ ਸਾਰੀਆਂ ਸੈਟਲਮੈਂਟ ਜਿਹੜੀਆਂ ਨੇ ਹੌਲੀ ਹੌਲੀ ਹੋ ਹੀ ਜਾਂਦੀਆਂ। ਅਤੇ ਦੇਖੋ, ਜ਼ਿੰਦਗੀ ਨੂੰ ਸੈਟਲਮੈਂਟ ਕਰਨ 'ਤੇ ਦੇਖੋ ਚਾਰ ਪੰਜ ਕੁ ਸਾਲ ਤਾਂ ਲੱਗ ਜਾਂਦੇ ਨੇ, ਅਤੇ ਜੇ ਆਪਾਂ ਉਹ ਚਾਰ ਪੰਜ ਸਾਲ ਆਪਣੇ ਸਹੁਰੇ ਜਾ ਕੇ ਸਹੁਰੇ ਪਰਿਵਾਰ ਦੇ ਨਾਲ ਪਿਆਰ ਦੇ ਨਾਲ ਰਹੀਏ, ਪਿਆਰ ਬਣਾ ਕੇ ਰੱਖੀਏ ਤਾਂ ਠੀਕ ਹੋ ਜਾਂਦਾ। ਪਰ ਸੱਸ ਸਹੁਰੇ ਨੂੰ ਵੀ ਉੱਥੇ ਦੇਖੋ ਜੀ ਇਹ ਸੋਚਣਾ ਚਾਹੀਦਾ ਕਿ ਇਹ ਜਿਹੜੀ ਬੇਟੀ ਸਾਡੇ ਘਰ ਆਈ ਹੈ, ਇਹ ਆਪਣਾ ਘਰ ਛੱਡ ਕੇ ਸਾਡੇ ਵਾਸਤੇ ਸਿਰਫ ਆਈ ਹੈ, ਆਪਣੇ ਮਾਂ ਬਾਪ ਨੂੰ ਛੱਡ ਕੇ, ਅਤੇ ਅਸੀਂ ਇਹਨੂੰ ਆਪਣੀ ਬੇਟੀ ਦੀ ਤਰ੍ਹਾਂ ਹੀ ਪਿਆਰ ਦੇਈਏ, ਨਾ ਕਿ ਅਸੀਂ ਇਹਨੂੰ ਨੂੰਹ ਵਾਲਾ ਰਿਸ਼ਤਾ ਰੱਖੀਏ, ਬੇਟੀ ਵਾਲਾ ਪਿਆਰ ਦੇਈਏ। ਮੰਨ ਲਓ ਜੇ ਹੁਣ ਆਪਣੀ ਬੇਟੀ ਨੌਕਰੀ ਕਰਦੀ ਹੈ ਅਤੇ ਆਪਾਂ ਸਵੇਰੇ ਉੱਠ ਕੇ ਉਹਦਾ ਟਿਫਨ ਤਿਆਰ ਕਰਦੇ ਹਾਂ, ਜੇ ਕਾਲਜ ਜਾ ਰਹੀ ਹੈ ਜਾਂ ਨੌਕਰੀ ਜਾ ਰਹੀ ਹੈ, ਉਹਨੂੰ ਮਾਂ ਟਿਫਨ ਤਿਆਰ ਕਰਕੇ ਦਿੰਦੀ ਹੈ, ਚਾਹ ਪਾਣੀ, ਕੱਪੜਾ ਪ੍ਰੈਸ ਸਭ ਕੁਝ ਕਰਕੇ ਦਿੰਦੀ ਹੈ। ਹੁਣ ਨੂੰਹ ਆ ਗਈ, ਨੂੰਹ ਵੀ ਨੌਕਰੀ ਵਾਲੀ ਹੈ, ਅਤੇ ਉਦੋਂ ਅਗਰ ਸੱਸ ਕਵੇ ਵੀ ਨਹੀਂ, ਨੂੰਹ ਸਾਰਾ ਘਰ ਦਾ ਕੰਮ ਕਰਕੇ ਜਾਵੇ ਅਤੇ ਆ ਕੇ ਵੀ ਸਾਰਾ ਕੰਮ ਕਰੇ, ਅਤੇ ਉਦੋਂ ਫਿਰ ਵੀ ਦੇਖੋ ਨੂੰਹ ਵੀ ਤਾਂ ਧੀ ਹੈ, ਉਹ ਵੀ ਕਿਸੇ ਦੀ ਧੀ ਹੈ, ਕਿਉਂਕਿ ਉਹਨੂੰ ਵੀ ਉਹਦੇ ਮਾਂ ਪਿਓ ਨੇ ਬੜੇ ਪਿਆਰ ਅਤੇ ਚਾਵਾਂ ਨਾਲ ਪਾਲਿਆ। ਅਤੇ ਜੇ ਦੇਖੋ ਜੀ ਆਪਣੇ ਘਰ ਸਿਰ ਚੱਲਦੇ ਨੇ, ਜਿਵੇਂ ਆਪਾਂ ਨੂੰ ਆਪਣੀ ਧੀ ਦੇ ਵਾਸਤੇ ਟਿਫਨ ਬਣਾ ਰਹੇ ਅਤੇ ਆਪਾਂ ਨੂੰ ਨੂੰਹ ਦੇ ਵਾਸਤੇ ਟਿਫਨ ਬਣਾਉਣ 'ਚ ਵੀ ਕੋਈ ਹਰਜ ਨਹੀਂ ਹੈ, ਅਤੇ ਆਪਾਂ ਨੂੰ ਬਣਾਉਣਾ ਵੀ ਚਾਹੀਦਾ। ਅਤੇ ਹੌਲੀ ਹੌਲੀ ਦੇਖੋ ਫਿਰ ਉਸ ਨੂੰਹ ਦਾ ਨਾ ਪਿਆਰ ਪੈ ਜਾਂਦਾ ਅਤੇ ਫਿਰ ਉਹ ਜਦੋਂ ਆਪਣੇ ਸਹੁਰੇ ਘਰ ਵੀ, ਪੇਕੇ ਘਰ ਆਉਂਦੀ, ਸੋਰੀ, ਪੇਕੇ ਘਰ ਆਉਂਦੀ ਤਾਂ ਉਹ ਆ ਕੇ ਕਹਿੰਦੀ ਵੀ ਮੇਰੀ ਸੱਸ ਨਾ ਬਹੁਤ ਹੀ ਚੰਗੀ ਹੈ, ਵੀ ਮੈਂ ਜਦੋਂ ਜਾਂਦੀ ਹਾਂ ਨਾ ਸਵੇਰੇ ਤਾਂ ਮੈਨੂੰ ਉਹ ਟਿਫਨ ਤਿਆਰ ਕਰਕੇ ਦਿੰਦੇ ਨੇ ਅਤੇ ਮੈਨੂੰ ਕੋਈ ਚਿੰਤਾ ਨਹੀਂ ਹੁੰਦੀ ਕਿ ਮੈਨੂੰ ਬਣਿਆ ਬਣਾਇਆ ਟਿਫਨ ਮਿਲ ਜਾਂਦਾ ਅਤੇ ਫਿਰ ਮੈਂ ਸ਼ਾਮ ਨੂੰ ਆਉਂਦੀ ਹਾਂ ਅਤੇ ਮੈਂ ਥੋੜ੍ਹਾ ਜਾ ਕੇ ਕੰਮ ਕਰ ਲੈਂਦੀ ਹਾਂ ਅਤੇ ਵੀ ਮੈਨੂੰ ਬੈ ਮੈਂ ਬਹੁਤ ਖੁਸ਼ ਹੁੰਦੀ ਹਾਂ ਅਤੇ ਮੇਰੀ ਸੱਸ ਵੀ ਮੇਰੇ ਨਾਲ ਬਹੁਤ ਪਿਆਰ ਕਰਦੀ ਹੈ। ਹੈ ਨਾ? ਦੇਖੋ ਕਿੱਡੀ ਸੋਹਣੀ ਜ਼ਿੰਦਗੀ ਨਿਕਲਦੀ ਕਿ ਧੀ ਨੂੰ ਵੀ ਬਣਾ ਕੇ ਦਿੱਤਾ, ਨੂੰਹ ਨੂੰ ਵੀ ਬਣਾ ਕੇ ਦਿੱਤਾ। ਠੀਕ ਹੈ, ਚਲੋ ਜੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਨਹੀਂ ਕਰ ਸਕਦੇ, ਕਦੇ ਕਦੇ ਹੁੰਦਾ ਕਿ ਵੀ ਸੱਸ ਬਿਮਾਰ ਹੈ ਅਤੇ ਮਜਬੂਰੀ ਦੇ ਵਿੱਚ ਉਹਨਾਂ ਬੇਟੀ ਦੀ ਸ਼ਾਦੀ ਕਰ ਲਈ ਹੈ, ਅਤੇ ਉੱਥੇ ਫਿਰ ਥੋੜ੍ਹਾ ਜਿਹਾ ਬੇਟੀ ਨੂੰ ਵੀ ਸੋਚਣਾ ਪੈਂਦਾ, ਨੂੰਹ ਨੂੰ ਸੋਚਣਾ ਪੈਣਾ ਵੀ ਹੁਣ ਇਹ ਬਿਮਾਰ ਹੈ, ਇਹ ਕੰਮ ਨਹੀਂ ਕਰ ਸਕਦੇ, ਫਿਰ ਥੋੜ੍ਹਾ ਜਿਹਾ ਐਡਜਸਟਮੈਂਟ ਕਰਨਾ ਪੈਂਦਾ ਅਤੇ ਕਰਨਾ ਵੀ ਚਾਹੀਦਾ।
ਦੇਖੋ, ਇਸ ਤਰ੍ਹਾਂ ਜੇ ਆਪਾਂ ਸਾਰੇ ਜਾਣੇ ਇੱਕ ਦੂਜੇ ਦੇ ਨਾਲ ਐਡਜਸਟਮੈਂਟ ਕਰ ਲੈਂਦੇ ਹਾਂ ਤਾਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਅਤੇ ਪਰ ਮੈਂ ਇਹੀ ਕਹਿਣਾ ਚਾਹਾਂਗੀ ਵੀ ਆਪਣੀਆਂ ਬੇਟੀਆਂ ਨੂੰ ਇਹ ਕਹੋ ਕਿ ਵੀ ਤੁਸੀਂ ਆਪਣੇ ਸਹੁਰੇ ਜਾ ਕੇ ਕਿਸ ਤਰ੍ਹਾਂ ਰਹਿਣਾ ਹੈ ਅਤੇ ਕਿਸ ਤਰ੍ਹਾਂ ਦਾ ਵਰਤਾਵ ਕਰਨਾ ਹੈ, ਇਹ ਆਪਾਂ ਨੂੰ ਜ਼ਰੂਰ ਕਹਿਣਾ ਚਾਹੀਦਾ ਹੈ। ਅਤੇ ਇਸ ਕਰਕੇ ਆਪਣੀ ਬੇਟੀ ਹੀ ਚੰਗੀ ਹੈ ਅਤੇ ਆਪਣੀ ਬੇਟੀ ਹੀ ਮਾੜੀ ਹੈ, ਆਪਣੇ ਮਤਲਬ ਕਿ ਮਾਂ ਬਾਪ ਹੀ ਚੰਗੇ ਨੇ ਅਤੇ ਮਾਂ ਬਾਪ ਹੀ ਮਾੜੇ ਨੇ, ਕਿਉਂਕਿ ਆਪਣੇ ਮਾਂ ਬਾਪ ਨੇ ਸਹੁਰੇ ਬਣਨਾ ਹੈ ਅਤੇ ਆਪਣੀਆਂ ਧੀਆਂ ਨੇ ਨੂੰਹਾਂ ਬਣਨਾ ਹੈ ਅਤੇ ਆਪਾਂ ਵੀ ਜਾ ਕੇ ਨੂੰਹਾਂ ਬਣਨਾ ਹੈ, ਨਨਾਣਾਂ ਬਣਨਾ ਹੈ, ਰਿਸ਼ਤੇ ਆਪਣੇ ਬਦਲਣੇ ਨੇ। ਅਤੇ ਇਹ ਮੈਂ ਇੱਕ ਇਹ ਸੋਚ ਲਓ ਕਿ ਮੇਰੀ ਵੀ ਅੱਜ ਪੰਜਾਹ ਸਾਲ ਦੀ ਉਮਰ ਹੈ, ਮੈਂ ਆਪਣੀ ਉਮਰ ਨਹੀਂ ਛੁਪਾਵਾਂਗੀ। ਦੇਖੋ ਜੀ, ਮੇਰੇ ਵਾਲ ਵੀ ਚਿੱਟੇ ਹੋਏ ਪਏ ਨੇ, ਡਾਈ ਡੂਈ ਨਹੀਂ ਲਾਈ ਗਈ ਹਜੇ। ਅਤੇ ਇਸ ਕਰਕੇ ਇਹ ਮੇਰੀ ਵੀ ਜ਼ਿੰਦਗੀ ਦਾ ਤਜਰਬਾ ਹੈ, ਕਿਉਂਕਿ ਦੇਖੋ ਜੀ, ਜ਼ਿੰਦਗੀ ਨੂੰ ਸੈੱਟ ਕਰਨ ਵਾਸਤੇ ਉਤਾਰ ਚੜ੍ਹਾਅ ਆਉਂਦੇ ਨੇ। ਅਤੇ ਇਸ ਕਰਕੇ ਆਪਾਂ ਨੂੰ ਆਪਣੀ ਬੇਟੀ ਨੂੰ ਵਧੀਆ ਸਿੱਖਿਆ ਦੇਣੀ ਚਾਹੀਦੀ ਹੈ। ਆਪਣੀ ਬੇਟੀ ਜਿਹੜੀ ਹੈ ਉਹ ਸਿਆਣੀ ਅਤੇ ਸਮਝਦਾਰ ਹੋਣੀ ਚਾਹੀਦੀ ਹੈ। ਜੇ ਆਪਣੀ ਬੇਟੀ ਸਮਝਦਾਰ ਹੈ ਤਾਂ ਉਹ ਨੂੰਹ ਵੀ ਸਮਝਦਾਰ ਹੈ, ਉਹ ਨੂੰਹ ਵੀ ਸਿਆਣੀ ਬਣੇਗੀ, ਫਿਰ ਉਹ ਨੂੰਹ ਵੀ ਕਦੇ ਖਰਾਬ ਨਹੀਂ ਬਣੇਗੀ। ਅਤੇ ਇਹ ਆਪਾਂ ਛੋਟੀ ਜਿਹੀ ਸਟੋਰੀ ਅੱਜ ਧੀ ਦੇ ਉੱਤੇ ਅਜੇ ਕੀਤੀ ਹੈ, ਅਤੇ ਕਿਉਂਕਿ ਅਗਰ ਆਪਾਂ ਜ਼ਿਆਦਾ ਲੰਬੀ ਕਰਾਂਗੇ ਤਾਂ ਕਹਾਣੀ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਅਤੇ ਫਿਰ ਵੀ ਆਪਾਂ ਲੋਕ ਨਾ ਸੁਣਦੇ ਨਹੀਂ ਹੈ ਕਹਾਣੀ। ਕਿਉਂਕਿ ਦੇਖੋ, ਹੁਣ ਮੇਰਾ ਤਾਂ ਮਨ ਕਰਦਾ ਵੀ ਮੈਂ ਇਹਦੇ ਉੱਤੇ ਚਰਚਾ ਕਰੀ ਜਾਵਾਂ, ਕਰੀ ਜਾਵਾਂ, ਪਰ ਫਿਰ ਸਟੋਰੀ ਦੇਖੋ ਜੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਅਤੇ ਫਿਰ ਨਾ ਕੋਈ ਸੁਣਦਾ ਨਹੀਂ ਹੈ। ਲੱਗਦਾ ਕਿ ਇਹ ਤਾਂ ਬੀਬੀ ਐਵੇਂ ਲੱਗੀ ਹੋਈ ਹੈ ਵੀ ਫਾਲਤੂ। ਇਹਨਾਂ 'ਤੇ ਫਾਲਤੂ ਨਹੀਂ ਹੈ, ਪਰ ਇਹ ਇੱਕ ਇਹ ਇੱਕ ਜ਼ਿੰਦਗੀ ਦਾ ਹੰਢਾਇਆ ਹੋਇਆ ਦਰਦ ਹਰ ਇੱਕ ਔਰਤ ਦਾ ਹੈ, ਮੇਰਾ ਵੀ ਹੈ, ਤੁਹਾਡਾ ਵੀ ਹੈ, ਬਾਕੀ ਸਾਰੀਆਂ ਭੈਣਾਂ ਦਾ, ਬਹੁਤ ਮਤਲਬ ਕਿ ਸਾਰੀਆਂ ਭੈਣਾਂ ਵਾਸਤੇ ਹੀ ਇਹ ਹੰਢਾਇਆ ਹੋਇਆ ਜ਼ਿੰਦਗੀ ਦਾ ਦਰਦ ਹੈ। ਆਪਣੀਆਂ ਮਾਵਾਂ ਨੇ ਵੀ ਹੰਢਾਇਆ ਹੈ, ਆਪਣੀਆਂ ਭੈਣਾਂ ਨੇ ਵੀ ਹੰਢਾਇਆ ਹੈ, ਦਾਦੀਆਂ ਨੇ ਵੀ ਹੰਢਾਇਆ, ਸਭ ਨੇ ਹੰਢਾਇਆ ਹੈ। ਅਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਦੁੱਖ, ਕਿਤੇ ਸੁੱਖ, ਇਹ ਆਪਣੀ ਜ਼ਿੰਦਗੀ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ। ਅਤੇ ਇਹਦੇ ਤੋਂ ਸਿੱਖਿਆ ਕੀ ਮਿਲਦੀ ਹੈ ਵੀ ਆਪਣੀਆਂ ਬੇਟੀਆਂ ਨੂੰ ਸਿਆਣੇ ਬਣਾਓ। ਆਪਣੀਆਂ ਬੇਟੀਆਂ ਜੇ ਚੰਗੀਆਂ ਤਾਂ ਆਪਣੀਆਂ ਨੂੰਹਾਂ ਚੰਗੀਆਂ, ਠੀਕ ਹੈ। ਅਤੇ ਮੇਰੇ ਹਿਸਾਬ ਨਾਲ ਇਹ ਹੈ ਕਿ ਜੇ ਬੇਟੀਆਂ ਕਮਲੀਆਂ ਤਾਂ ਨੂੰਹਾਂ ਕਮਲੀਆਂ। ਅਤੇ ਬੇਟੀਆਂ ਨੂੰ ਸਿਆਣੇ ਬਣਾਓ, ਬੇਟੀਆਂ ਨੂੰ ਇੰਨੀ ਸਿੱਖਿਆ ਦਿਓ ਕਿ ਉਹ ਅਗਲੇ ਘਰ ਜਾ ਕੇ ਕਿਸੇ ਦੇ ਵੀ ਮਾਂ ਬਾਪ ਨੂੰ ਅਨਾਥ ਆਸ਼ਰਮ 'ਚ ਨਾ ਕਿਤੇ ਜਾਣਾ ਪਵੇ, ਉਹਨਾਂ ਨੂੰ ਰੋਟੀ ਵਾਸਤੇ ਨਾ ਤਰਸਣਾ ਪਵੇ। ਜੇ ਕੋਈ ਉਤਾਰ ਚੜ੍ਹਾਅ ਆ ਵੀ ਗਿਆ ਹੈ ਤਾਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮਾਂ ਬਾਪ ਵੀ ਤਾਂ ਝਾੜ ਝਿੜਕ ਹੀ ਦਿੰਦੇ ਨੇ, ਡਾਂਟ ਹੀ ਦਿੰਦੇ ਨੇ, ਅਤੇ ਸੱਸ ਸਹੁਰੇ ਨੇ ਡਾਂਟ ਤਾਂ ਫਿਰ ਕੀ ਹੋ ਗਿਆ, ਠੀਕ ਹੈ। ਤਕਲੀਫ ਤਾਂ ਹੋ ਜਾਂਦੀ ਹੈ ਜਦੋਂ ਮਾਂ ਸੱਸ ਸਹੁਰਾ ਡਾਂਟਦਾ ਹੈ ਨਾ, ਤਕਲੀਫ ਹੋ ਜਾਂਦੀ ਹੈ, ਪਰ ਉਹਨੂੰ ਇਗਨੋਰ ਕਰੋ, ਅਣਦੇਖਾ ਕਰੋ ਅਤੇ ਕਰਕੇ ਜ਼ਿੰਦਗੀ 'ਚ ਅੱਗੇ ਵਧੋ। ਅਤੇ ਜੇ ਤੁਹਾਨੂੰ ਮੇਰੀ ਇਹ ਸਟੋਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਭੈਣਾਂ ਭਰਾਵਾਂ ਦੇ ਨਾਲ। ਹੋ ਸਕਦਾ ਕਿ ਮੇਰੀ ਸਟੋਰੀ ਸੁਣ ਕੇ ਕਿਸੇ ਨੂੰ ਚੰਗਾ ਲੱਗੇ ਤੇ ਸ਼ਾਇਦ ਕਿਸੇ ਦੀ ਜ਼ਿੰਦਗੀ ਬਦਲ ਜਾਵੇ, ਠੀਕ ਹੈ। ਹੋਰ ਮੇਰਾ ਕਿਸੇ ਦਾ ਵੀ ਦਿਲ ਦੁਖਾਉਣ ਦਾ ਕੋਈ ਇਰਾਦਾ ਨਹੀਂ ਹੈ, ਨਾ ਹੀ ਮੈਂ ਕਿਸੇ ਨੂੰ ਦਿਲ ਦੁਖਾਉਣ ਵਾਲੀ ਕੋਈ ਵੀ ਗੱਲ ਕੀਤੀ ਹੈ। ਦੇਖੋ, ਮੈਂ ਇਹਦੇ ਵਿੱਚ ਕਿਸੇ ਦਾ ਨਾਂ ਤਾਂ ਲਿਆ ਹੀ ਨਹੀਂ, ਮੈਂ ਕਿਸੇ ਦਾ ਨਾਂ ਕੋਈ ਮੈਂਸ਼ਨ ਨਹੀਂ ਕੀਤਾ ਕਿ ਫਲਾਣਾ ਪਿੰਡ ਹੈ, ਫਲਾਣਾ ਸ਼ਹਿਰ ਹੈ, ਕਿਸੇ ਦਾ ਨਹੀਂ ਨਾਂ। ਮੈਂ ਸਿਰਫ ਇੱਕ ਧੀ ਦੇ ਉੱਤੇ ਚਰਚਾ ਕੀਤੀ ਹੈ। ਤੇ ਜੇ ਤੁਹਾਨੂੰ ਮੇਰੀ ਸਟੋਰੀ ਵਧੀਆ ਲੱਗੀ ਤੇ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਮਿਲਦੇ ਹਾਂ ਅੱਗੇ ਹੁਣ ਨਵੀਂ ਇੱਕ ਸਟੋਰੀ ਲੈ ਕੇ, ਕਿਉਂਕਿ ਇਹ ਆਪਣੇ ਇਸ ਚੈਨਲ ਤੇ ਪਹਿਲੀ ਸਟੋਰੀ ਹੈ। ਤੇ ਦੇਖੋ ਮੈਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ। ਉਮੀਦ ਹੈ ਮੈਨੂੰ ਕਿ ਮੇਰੀ ਇਹ ਸਟੋਰੀ ਮਤਲਬ ਕਿ ਵਧੀਆ ਮੈਨੂੰ ਰਿਸਪਾਂਸ ਦੇਗੀ। ਤੇ ਮਿਲਦੇ ਹਾਂ ਫਿਰ ਆਪਾਂ ਅੱਗੇ ਇੱਕ ਨਵੀਂ ਸਟੋਰੀ ਲੈ ਕੇ, ਤੇ ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ ਤੇ ਵੇਟ ਕਰੋ ਮੇਰੀ ਅਗਲੀ ਆਉਣ ਵਾਲੀ ਨਵੀਂ ਸਟੋਰੀ ਦਾ। ਤੇ ਉਹ ਵੀ ਬਹੁਤ ਸੋਹਣੀ ਸਟੋਰੀ ਲੈ ਕੇ ਆਵਾਂਗੀ, ਕੋਸ਼ਿਸ਼ ਕਰਾਂਗੀ ਵੀ ਦਿਲ ਨੂੰ ਛੂਹ ਜਾਵੇ ਆਪਣੀ ਜਿਹੜੀ ਵੀ ਆਪਾਂ ਸਟੋਰੀ ਪਾਈਏ। ਤੇ ਨਵੀਂ ਚਰਚਾ, ਮਤਲਬ ਹਰ ਰੋਜ਼ ਆਪਾਂ ਇੱਕ ਨਵੀਂ ਚਰਚਾ ਕਰਨੀ ਹੈ। ਸਟੋਰੀ ਸਮਝ ਲਓ ਤਾਂ ਸਟੋਰੀ ਤਾਂ ਬਣ ਹੀ ਗਈ ਜਦੋਂ ਆਪਾਂ ਇੱਕ ਨਵੀਂ ਚਰਚਾ ਕੀਤੀ ਤੇ ਸਟੋਰੀ ਬਣ ਗਈ। ਤੇ ਰੋਜ਼ ਆਪਾਂ ਇਸੇ ਤਰ੍ਹਾਂ ਇੱਕ ਰਿਸ਼ਤੇ ਦੇ ਉੱਤੇ ਨਵੀਂ ਚਰਚਾ ਆਪਾਂ ਕਰਾ ਕਰਾਂਗੇ। ਤੇ ਚਲੋ ਜੀ, ਮੈਨੂੰ ਦਿਓ ਤੁਸੀਂ ਇਜਾਜ਼ਤ ਸਾਰੇ ਜਾਣੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਨੂੰ ਰਿਸਪਾਂਸ ਦਿੰਦੇ ਰਹੋ ਜਿਵੇਂ ਅੱਗੇ ਦਿੱਤਾ ਹੈ ਥੋੜ੍ਹਾ ਬਹੁਤ ਅੱਗੇ ਚੈਨਲ ਤੇ, ਤੇ ਇਸ ਚੈਨਲ ਮਤਲਬ ਕਿ ਸਟੋਰੀ ਵਾਲੇ ਚੈਨਲ ਤੇ ਵੀ ਮੈਨੂੰ ਰਿਸਪਾਂਸ ਦਿਓ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ। ਤੇ ਖੁਸ਼ ਰਹੋ ਤੇ ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਤੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣਦੇ ਰਹੋ।